ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਅਰੁਣ ਕੁਰਾਲੀ। ਅਦਰੇੜਾ ਪਿੰਡ ਦੇ ਵਿੱਚ ਖੜੇ ਆ ਤੇ ਜਿੱਥੇ ਇੱਕ ਵੱਡੀ ਫੈਕਟਰੀ ਲੱਗਣ ਜਾ ਰਹੀ ਹੈ ਤੇ ਪਿੰਡ ਵਾਸੀ ਉਸ ਦਾ ਇਤਰਾਜ਼ ਵੀ ਜਤਾ ਰਹੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਦਿਖਾਉਣ ਲੋਕਾਂ ਦੀਆਂ, ਜਿੱਥੇ ਕਿ ਪਿੰਡ ਦੇ ਲੋਕ ਅੱਜ ਕਾਫੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋਏ ਨੇ ਅਤੇ ਮੰਗ ਕਰ ਰਹੇ ਨੇ ਕਿ ਇਹ ਫੈਕਟਰੀ ਇੱਥੇ ਨਾ ਲਾਈ ਜਾਵੇ, ਕਿਉਂਕਿ ਜਿੱਥੇ ਫੈਕਟਰੀ ਲੱਗ ਰਹੀ ਹੈ ਉਸ ਦੇ ਬਿਲਕੁਲ ਨੇੜੇ ਇੱਕ ਗੋਦਾਮ ਹੈ ਜੋ ਗੈਸ ਏਜੰਸੀ ਦਾ ਗੋਦਾਮ ਹੈ ਅਤੇ ਉਸਦੇ ਜੋ ਫੈਕਟਰੀ ਲੱਗਣ ਜਾ ਰਹੀ ਹੈ ਉਸਦੇ ਵਿੱਚ ਕਾਲਖ ਕਾਫੀ ਉੱਡਦੀ ਹੈ ਅਤੇ ਇਹਨਾਂ ਦੀ ਅ, ਇਹਨਾਂ ਦਾ ਕਹਿਣਾ ਹੈ ਕਿ ਉਹ ਡੰਗਰਾਂ ਵਾਲੇ ਕੱਖਾਂ ਤੇ ਵੀ ਜਾ ਕੇ ਗਿਰ ਸਕਦੀ ਹੈ, ਜਿਸ ਨਾਲ ਡੰਗਰਾਂ ਤੱਕ ਇਹ ਕੋਈ ਨਾ ਕੋਈ ਬਿਮਾਰੀ ਫੈਲ ਸਕਦੀ ਹੈ ਤੇ ਪਿੰਡ ਵਿੱਚ ਵੀ ਕੈਂਸਰ ਵਰਗੀਆਂ ਘਾਤਕ ਬਿਮਾਰੀਆਂ ਸ਼ਾਮਲ ਹੋ ਸਕਦੀਆਂ। ਕੀ ਕਹਿਣਾ ਪਿੰਡ ਦੇ ਆਗੂਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਉਹ ਜਸਵੰਤ ਸਿੰਘ ਮੇਰਾ ਨਾਮ ਹੈ, ਪਿੰਡ ਦਾ ਮੈਂ ਆਪਣਾ ਪਿੰਡ ਦਾ ਸਰਪੰਚ ਵੀ ਹੈ।
ਕਿਹੜੇ ਪਿੰਡ ਕਿਹੜੇ ਪਿੰਡ ਦੇ ਸਰਪੰਚ?
ਆਪਣਾ ਉਹ ਉਹ ਅਧਰੇੜੇ ਦਾ ਸਰਪੰਚ ਹੈ ਮੈਂ।
ਅਹ ਤੇ ਅੱਜ ਪਿੰਡ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਸੀਗੇ ਔਰ ਇੱਕ ਫੈਕਟਰੀ ਲੱਗ ਰਹੀ ਹੈ, ਵਿਰੋਧ ਕਰ ਰਹੇ ਹੈ ਉਹਦਾ ਵੀ ਲੱਗਣੀ ਨਹੀਂ ਚਾਹੀਦੀ, ਤੇ ਕਿਆ ਮੁੱਦਾ ਹੈ ਜੀ?
ਵੀਰ ਜੀ ਗ- ਵੀਰ ਜੀ ਗੱਲ ਇਸ ਤਰ੍ਹਾਂ, ਇਹ ਸਾਡਾ ਪਿੰਡ ਉਹ ਆਪਣਾ ਉਹਦੇ ਜ਼ੋਨ ਵਿੱਚ ਹੈਗਾ, ਉਹਦੇ ਚ ਆਪਣਾ ਫੈਕਟਰੀ ਜ਼ੋਨ 'ਚ ਹੈਗਾ ਇਹ। ਸ- ਸਾਤੇ ਕੋਈ ਉਹਨਾਂ ਨੇ ਆਪਣਾ ਉਹ ਨਹੀਂ ਲੱਤੀ ਹੈਗੀ, ਆਪਣਾ ਆਪਣਾ ਉਹ ਪਰਮਿਸ਼ਨ ਕੋਈ ਨਹੀਂ ਲੱਤੀ। ਅਸੀਂ ਤਾਂ ਜੇ ਮੰਨ ਲਓ ਕੋਈ ਇਹ ਆਪਣਾ ਸਰਕਾਰ ਉਹ ਕਰਨਾ ਚਾਹੁੰਦੀ ਹੈ, ਬੰਦ ਕਰਨਾ ਚਾਹੁੰਦੀ ਹੈ, ਉਹ ਆਪਣਾ ਉਹ ਕਰ ਦੇਵੇ, ਸਾਨੂੰ ਕੀ ਇਤਰਾਜ਼ ਹੈ? ਸਾਤੇ ਕੋਈ ਪਰਮਿਸ਼ਨ ਸਾਤੇ ਨਹੀਂ ਲੱਤੀ, ਸਾਨੂੰ ਕੋਈ ਪੁੱਛਿਆ ਨਹੀਂ ਕਿਸੇ ਫੈਕਟਰੀ ਜ਼ੋਨ ਉਹਨਾਂ ਨੇ।
ਤੁਸੀਂ ਪਿੰਡ ਦੇ ਲੰਬੜਦਾਰ ਵੀ ਹੋ?
ਆਹ ਪਿੰਡ ਦਾ ਲੰਬੜਦਾਰ ਵੀ ਹੈ, ਆਪਣਾ ਸਰਪੰਚ ਵੀ ਹੈ।
ਜਿਹੜੀ ਰਜਿਸਟਰੀ ਹੋਈ ਹੈ ਤੁਸੀਂ ਲੰਬੜਦਾਰੀ ਵਿੱਚ ਤੁਸੀਂ ਭਾਈ ਤੁਸੀਂ ਭਾਈ
ਹਾਂ ਹਾਂ ਮੈਂ ਪਾਈ ਹੈ ਜੀ, ਮੈਂ ਪਾਈ ਹੈ ਗਵਾਹੀ, ਉਹਦੇ ਤਾਂ ਕੋਈ ਗੱਲ ਹੀ ਨਹੀਂ ਜੀ। ਮੈਂ ਮੈਂ ਆਪਣਾ ਮੈਨੂੰ ਸ- ਉਹ ਉਹ ਦਿੰਦੀ ਸਰਕਾਰ, ਉਹ ਦਿੰਦੀ ਪੈਸੇ ਦਿੰਦੀ ਹੈ, ਮੈਂ ਉਹਦੀ ਕੋ- ਉਹ ਗਵਾਹੀ ਪਾਈ ਹੈ।
ਅਹ ਪਿੰਡ ਵਾਸੀ ਕਹਿ ਰਹੇ ਵੀ ਜਿਹੜੀ ਫੈਕਟਰੀ ਲੱਗ ਰਹੀ ਹੈ ਉਹਦੇ ਬਿਲਕੁਲ ਨਾਲ ਇੱਕ ਜਿਹੜਾ ਗੈਸ ਏਜੰਸੀ ਵੀ ਹੈ।
ਉਹ ਉਹ ਤਾਂ ਗੈਸ ਏਜੰਸੀ ਉਹਦੀ ਹੈ, ਉਹਦੀ ਆਪਣਾ ਸਰਕਾਰ ਦੀ ਹੈ, ਬਣ ਉਹ ਹੋਈ ਵੀ ਆਪਣਾ ਲੱਗੀ ਹੋਈ, ਸਾਨੂੰ ਉਹਦੇ 'ਚ ਕਿਆ ਇਤਰਾਜ਼ ਹੈ?
ਉਹ ਕਹਿੰਦੇ ਵੀ ਗੈਸ ਏਜੰਸੀ ਹੋਣੀ ਨਹੀਂ ਚਾਹੀਦੀ ਸੀਗੀ ਫੈਕਟਰੀ ਤੇ।
ਉਹ ਤਾਂ ਉਹ ਤਾਂ ਉਹਨਾਂ ਨੂੰ ਉਹਨਾਂ ਨੂੰ ਜਿਨ੍ਹਾਂ ਨੇ ਉਹ ਦਿੱਤੀ, ਉਹਨੂੰ ਆਪਣਾ ਪਰਮਿਸ਼ਨ ਦਿੱਤੀ, ਉਹਨੂੰ ਉਹਨਾਂ ਨੂੰ ਚਾਹੀਦੀ ਰੋਕ ਚਾਹੀਦੀ, ਸਾਨੂੰ ਤਾਂ ਕੋਈ ਕੋਈ ਮਤਲਬ ਨਹੀਂ।
ਤੇ ਜੇਕਰ ਕੋਈ ਗੱਲਬਾਤ ਹੁੰਦੀ ਕਿ ਪਿੰਡ ਵਾਲਿਆਂ ਦੇ ਨਾਲ ਖੜੋਗੇ ਕਿਸੇ ਤਰੀਕੇ?
ਅਸੀਂ ਤਾਂ ਸ- ਹੁਣ ਤੱਕ ਪਿੰਡ ਵਾਲੇ ਮੇਰੇ ਕੋਲ ਆਏ ਨਹੀਂ ਜੀ, ਜਦ ਕਿ ਪਿੰਡ ਦਾ ਸਰਪੰਚ ਵੀ ਮੈਂ ਹਾਂ, ਲੰਬੜਦਾਰ ਵੀ ਮੈਂ ਮੈਂ ਮੇਰੇ ਕੋਲ ਤਾਂ ਆਏ ਨਹੀਂ ਪਿੰਡ ਵਾਲੇ ਕੋਈ ਹੁਣ ਤੱਕ।
ਤੁਹਾਡੇ ਪਿੰਡ ਕੋਈ ਵੀ ਨਹੀਂ ਆਇਆ ਤੁਹਾਡੇ?
ਮੇਰੇ ਕੋਲ ਕੋਈ ਨਹੀਂ। ਇੱਕ ਦਿਨ ਮੇਰੇ ਕੋਲ ਉਹ ਲੈ ਕੇ ਆਏ ਤੇ ਉਹ ਐਪਲੀਕੇਸ਼ਨ ਲੈ ਕੇ ਆਏ ਤੇ ਦੂਏ ਦਿਨ ਉਹਦੇ ਦਫ਼ਤਰ ਚਲੇ ਗਏ, ਆਪਣਾ ਡੀਸੀ ਦਫ਼ਤਰ। ਉਹ ਮੇਰੇ ਖਿਲਾਫ ਬੋਲਣ ਲੱਗ ਗਏ ਵੀ ਸਰਪੰਚ ਉਹ ਉਹਦੀ ਉਹ ਪਿਆ ਆਪਣਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ।
ਕਹਿੰਦੇ ਸਾਢੇ ਤਿੰਨ ਸੌ ਪਿੰਡ ਵਾਸੀਆਂ ਨੇ ਸਾਈਨ ਕਰੇ ਆ ਇਸ।
ਮੈਂ ਉਹ ਤਾਂ ਉਹ ਤਾਂ ਜੇ ਆਪਣਾ ਉਹਨਾਂ ਨੇ ਸਾਈਨ ਕਰਿਆ, ਉਹ ਉਹਦੇ ਕੋਲ ਮਿਲ ਲਵੇ ਜਾ ਕੇ, ਉਹਨੂੰ ਮਿਲ ਲਵੇ, ਡੀਸੀ ਨੂੰ ਮਿਲ ਲਵੇ, ਮੁੱਖ ਮੰਤਰੀ ਨੂੰ ਮਿਲ ਲਵੇ, ਮੈਂ ਨਾਲ ਚੱਲਦਾ।
ਤੁਸੀਂ ਨਾਲ ਖੜੇ ਹੋ ਪਿੰਡ ਵਾਸੀ?
ਹਾਂ, ਮੈਂ ਤਾਂ ਨਾਲ ਹੈ, ਮੈਨੂੰ ਆਪਾਂ ਨੂੰ ਕਿਆ ਗੱਲ ਹੈ, ਜਦ ਸਾ- ਸਾਡਾ ਜ਼ੋਨ ਫੈਕਟਰੀ ਜ਼ੋਨ 'ਚ ਹੈ, ਜੇ ਸਰਕਾਰ ਨੇ ਉਹਨੂੰ ਪਰਮਿਸ਼ਨ ਦਿੱਤੀ ਹੈ, ਸਾਡੇ ਕੋਈ ਐਨਓਸੀ ਨਹੀਂ ਲੱਤੀ, ਸਾਡੇ ਕੋਲ ਕੋਈ ਗੱਲ ਨਹੀਂ ਹੋਈ।
ਮੁੱਦਾ ਜੀ ਇਹ ਸਾਡੇ ਪਿੰਡ ਦਾ ਬਹੁਤ ਬੜਾ ਮੁੱਦਾ ਬਣ ਗਿਆ ਜੀ ਹੁਣ ਇਹ ਜੋ ਫੈਕਟਰੀ ਲੱਗ ਰਹੀ ਹੈ। ਇਹ ਪਹਿਲਾਂ ਇਸ ਇਹਦਾ ਰੀਜਨ ਇਹ ਪਤਾ ਕਰੇ ਜੀ, ਚਟੌਲੀ ਪਹਿਲਾਂ ਫੈਕਟਰੀ ਚੱਲਦੀ ਸੀ ਵੀ ਉੱਥੇ ਤੇ ਕਿਉਂ ਚੱਕੀ ਆਈ ਇਹ। ਉਹ ਪਿੰਡ ਦੇ ਵਿੱਚ ਜੋ ਵੀ ਇਹ ਸਭ ਅਸੀਂ ਪੜਤਾਲ ਕਰੀ ਆ, ਬੰਦਿਆਂ ਨੂੰ ਕੈਂਸਰ ਹੋ ਗਿਆ ਜੀ ਉੱਥੇ। ਇਹਨਾਂ ਨੇ ਉੱਥੇ ਸ਼ਿਫਟ ਕਰੀ ਆ, ਉਹ ਪਿੰਡ ਵਾਲੇ ਪਿੰਡ ਵਾਲਿਆਂ ਨੇ ਐਪਲੀਕੇਸ਼ਨਾਂ ਪਾ ਕੇ ਫੈਕਟਰੀ ਚੁਕਾਈ ਆ ਜੀ। ਹੁਣ ਇਹ ਸਾਡੇ ਪਿੰਡ ਨਾਲ ਜ਼ਮੀਨ ਖਰੀਦੀ ਆ ਜੀ, ਇਹ ਤਾਂ ਉਰੇ ਫੈਕਟਰੀ ਲੱਗੇ ਲਾਉਣ ਜੀ। ਸਾਡੇ ਤਾਂ ਇਹੀ ਵਰ- ਉਹ ਬੇਨਤੀ ਆ ਜੀ, ਇਹ ਫੈਕਟਰੀ ਨਾ ਲੱਗੀ ਜਾਵੇ, ਨਹੀਂ ਸਾਡਾ ਪਿੰਡ ਦਾ ਨੁਕਸਾਨ ਬਹੁਤ ਹੋਣਾ ਜੀ। ਜਿਹੜਾ ਤਾਂ ਕਚਰਾ ਉੱਡ ਕੇ ਸਾਡੇ ਵਿਹੜਿਆਂ ਵਿੱਚ ਪੈਣਾ, ਡੰਗਰ ਪਸ਼ੂ ਸਾਡੇ ਬਾਹਰ ਖੜਦੇ ਆ, ਕੱਖਾਂ ਦੇ ਵਿੱਚ। ਹਾਂ, ਇਹ ਸਾਰਾ ਲੋਹਾ ਕਣ ਅੰਦਰ ਸਾਡੇ ਜਾਣੇ ਜੋ ਹੈਗੇ ਆ। ਆਉਣ ਵਾਲੇ ਸਮੇਂ 'ਚ ਸਾਡੇ ਪਿੰਡ ਨੂੰ ਬਰਬਾਦ ਕਰ ਦੂੰਗੀ ਜੇ ਨਾ ਅਸੀਂ ਕੋਈ ਹੱਲ ਕਰੀਏ ਇਹਦਾ।
ਇਹ ਉਹ ਫੈਕਟਰੀ ਲੱਗ ਰਹੀ ਹੈ ਜਿਹੜੀ, ਬਾਕੀ ਤੁਹਾਨੂੰ ਬਲਜੀਤ ਸਿੰਘ ਨੇ ਦੱਸਿਆ ਜੀ ਵੀ ਉਹਦੇ 'ਚ ਕੀ ਕੀ ਨੁਕਸਾਨ ਹੈ, ਵੀ ਉਹਨਾਂ ਤੋਂ ਬਿਹਤਰ ਸਾਡੇ ਵੀ ਸਾਡੇ ਘਰ ਨੇੜੇ ਬਿਲਕੁਲ ਸਾਡੇ ਪੈਂਦੇ ਸਭ ਤੋਂ ਪਹਿਲਾਂ। ਸਾਡੀ ਇਹੀ ਰਿਕੁਐਸਟ ਆ ਵੀ ਉਹ ਫੈਕਟਰੀ ਨਹੀਂ ਲੱਗਣੀ ਚਾਹੀਦੀ।
ਸਰਕਾਰ ਨੂੰ ਮਿਲੇ ਤੁਸੀਂ ਇਸ ਬਾਰੇ?
ਹਾਂਜੀ।
ਇਸ ਬਾਰੇ ਮਿਲੇ?
ਹਾਂ ਹਾਂਜੀ ਹਾਂ, ਕਾਗਜ਼ ਸਾਰੇ ਤਿਆਰ ਹੋਏ ਹੋਏ, ਸਭ ਕੁਝ ਪਤਾ ਕਰਿਆ ਹੋਇਆ ਜੀ।
ਜੇਕਰ ਫੈਕਟਰੀ ਦਾ ਕੁਝ ਨਹੀਂ ਬੰਦ ਹੁੰਦਾ ਤਾਂ ਅਗਲਾ ਸਟੈਪ ਕੀ ਹੈ?
ਉਹ ਫਿਰ ਅੱਗੇ ਅਸੀਂ ਇੱਥੇ ਅੱਗੇ ਕੋਈ ਰੋਸ ਪ੍ਰਦਰਸ਼ਨ ਤਾਂ ਕਰੂੰਗੇ ਜੀ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਅਦਰੇੜਾ। ਤੇ ਸਾਡਾ ਮੁੱਦਾ ਐਦਾਂ ਹੈ ਜੀ, ਪਿੰਡ ਦੇ ਵਿੱਚ ਇੱਕ ਨਾ ਇੰਡਸਟਰੀ ਲੱਗ ਰਹੀ ਆ, ਉਹਦਾ ਸਾਨੂੰ ਪਿੰਡ ਦੇ ਲੋਕਾਂ ਨੂੰ ਇੰਨਾ ਕੁ ਨੁਕਸਾਨ ਆ ਨਾ ਕਿ ਜਿਹੜਾ ਉਹਦਾ ਕਚਰਾ ਉੱਡਦਾ ਏ, ਲੋਕਾਂ ਦੇ ਘਰਾਂ ਵਿੱਚ ਛੋਟੇ ਬੱਚੇ ਫਿਰਦੇ, ਸਾਹ ਰਾਹੀਂ ਅੰਦਰ ਜਾਂਦਾ, ਕੈਂਸਰ ਵਰਗੀਆਂ ਬਿਮਾਰੀਆਂ ਲੱਗਦੀਆਂ ਏ ਤੇ ਸਾਡੇ ਪਾਣੀ ਦੂਸ਼ਿਤ ਕਰਦਾ ਉਹ। ਤੇ ਅਸੀਂ ਇਹ ਮੰਗ ਚਾਹੁੰਦੇ ਆ ਵੀ ਜਿਹੜੀ ਉਹ ਫੈਕਟਰੀ ਆ, ਉਹਨੂੰ ਕਿਸੇ ਵੀ ਤਰ੍ਹਾਂ ਕਰਕੇ ਉਹਦੀ ਰੋਕ ਲਾਈ ਜਾਵੇ ਜਾਂ ਉਹਨੂੰ ਕਿਸੇ ਹੋਰ ਜਗ੍ਹਾ ਸ਼ਿਫਟ ਕੀਤਾ ਜਾਵੇ, ਪਿੰਡ ਤੋਂ ਦੂਰ ਕੀਤਾ ਜਾਵੇ। ਅਸੀਂ ਸਾਨੂੰ ਪਹਿਲਾਂ ਕੁਝ ਪਤਾ ਨਹੀਂ ਲੱਗਿਆ ਸੀ, ਹੁਣ ਅਸੀਂ ਆਰਟੀਆਈ ਪਾ ਕੇ ਅਸੀਂ ਇਹ ਜੋ ਵੀ ਉਹਨਾਂ ਨੇ ਕਾਗਜ਼ ਪੱਤਰ ਕੋਰਟ ਵਿੱਚ ਸਾਨੂੰ ਸੰਮਣ ਵੀ ਗਏ ਛੇ ਬੰਦਿਆਂ ਨੂੰ ਜਿਹੜੇ ਅੱਗੇ ਸੀ, ਤੇ ਅਸੀਂ ਹੁਣ ਉਹਨਾਂ ਵਿੱਚ ਤੇ ਐਵੀਡੈਂਸ ਕੱਢ ਕੇ ਲੈ ਕੇ ਆਏ ਆ, ਜਿਹਦੇ ਵਿੱਚ ਇੱਕ ਤਹਿਸੀਲਦਾਰ ਸਾਹਿਬ ਨੇ ਪਿੰਡ ਦੇ ਲੰਬੜਦਾਰ ਤੋਂ ਰਿਪੋਰਟ ਮੰਗੀ ਸੀ। ਉਹ ਰਿਪੋਰਟ ਦੇ ਵਿੱਚ ਸਾਨੂੰ ਦੋ ਚੀਜ਼ਾਂ ਮਿਲੀਆਂ। ਉਹਦੇ ਵਿੱਚ ਇੱਕ ਤਾਂ ਲਿਖਿਆ ਵਾ ਉਹਨਾਂ ਨੇ ਵੀ ਕੋਈ ਕੁਦਰਤੀ ਨਾਲਾ ਕੋਲ ਨਾ ਹੋਵੇ ਫੈਕਟਰੀ ਦੇ। ਉਹ ਕੁਦਰਤੀ ਨਾਲਾ ਸਾਡੇ ਪਿੰਡ ਦਾ, ਜਦੋਂ ਸਾਡੀ ਪੰਚਾਇਤ ਬਣੀ ਸੀ ਉਸ ਟਾਈਮ ਪਾਈਪਲਾਈਨ ਪਾਈ ਸੀ ਅਸੀਂ ਪਿੰਡ ਦੀ, ਤੇ ਸਾਨੂੰ ਇਹ ਵੀ ਡਰ ਆ ਵੀ ਉਹਨਾਂ ਨੇ ਸਾਡੇ ਪਾਣੀ ਦੇ ਵਿੱਚ ਆਪਣਾ ਪਾਣੀ ਜੋ ਵੀ ਹੈ ਦੂਸ਼ਿਤ ਪਾਣੀ ਉਹਦੇ ਵਿੱਚ ਗੇਰਨੇ ਦੀ ਕੋਸ਼ਿਸ਼ ਕਰੂੰਗੇ। ਤੇ ਇੱਕ ਉਹਨਾਂ ਨੇ ਤਹਿਸੀਲਦਾਰ ਸਾਹਿਬ ਨੇ ਲਿਖਿਆ ਹੋਇਆ ਸੀ ਵੀ ਜੇਕਰ ਸਾਈਡ ਦੇ ਡੇਢ ਸੌ ਮੀਟਰ ਦੇ ਘੇਰੇ ਅੰਦਰ ਕੋਈ ਵੀ ਪੈਟਰੋਲੀਅਮ ਪਾਈਪਲਾਈਨ ਲੰਘਦੀ ਹੈ ਤਾਂ ਸਾਨੂੰ ਦੱਸਿਆ ਜਾਵੇ। ਆਹ ਦੇਖੋ, ਇੱਥੇ ਲਿਖਿਆ ਹੋਇਆ ਨਹੀਂ ਹੈ। ਇਹਦੇ ਵਿੱਚ ਜਾਂ ਤਾਂ ਜੀ ਸਾਡੇ ਪਿੰਡ ਦੇ ਮੰਨ ਲਓ ਲੰਬੜਦਾਰ ਜੀ ਜਾਂ ਫਿਰ ਪਟਵਾਰੀ ਸਾਹਿਬ ਨੇ ਗਲਤ ਰਿਪੋਰਟ ਬਣਾਈ ਆ। ਇਹ ਤਾਂ ਪਟਵਾਰੀ ਸਾਹਿਬ ਦੱਸ ਸਕਦੇ, ਜਾਂ ਸਾਨੂੰ ਜਸਵੰਤ ਸਿੰਘ ਜੀ ਸਾਡੇ ਪਿੰਡ ਦੇ ਲੰਬੜਦਾਰ ਦੱਸ ਸਕਦੇ ਆ, ਜਾਂ ਸਾਨੂੰ ਤਹਿਸੀਲਦਾਰ ਸਾਹਿਬ ਦੱਸ ਸਕਦੇ ਆ। ਅਸੀਂ ਉਹਨਾਂ ਕੋਲ ਗਏ, ਉਹ ਸਾਨੂੰ ਕਹਿੰਦੇ ਆ ਤੁਸੀਂ ਆਪਣੇ ਪਿੰਡ ਦੇ ਵਾਈਜ਼ ਆਪਣੀ ਗੱਲਬਾਤ ਕਰੋ, ਪਰ ਸਾਡਾ ਕੋਈ ਹੱਲ ਨਹੀਂ ਨਿਕਲਿਆ। ਅਸੀਂ ਪਿੰਡ ਦਾ ਇਕੱਠ ਰੱਖਿਆ ਸੀ ਪਹਿਲਾਂ, ਉੱਥੇ ਵੀ ਸਾਡਾ ਕੋਈ ਹੱਲ ਨਹੀਂ ਨਿਕਲਿਆ। ਨਾ ਸਾਨੂੰ ਸਰਪੰਚ ਸਾਹਿਬ ਨੇ ਕੋਈ ਚਿੱਠੀ ਦਾ ਜਵਾਬ ਦਿਆ, ਨਾ ਅਸੀਂ ਡੀਸੀ ਸਾਹਿਬ ਕੋਲ ਗਏ, ਡੀਸੀ ਸਾਹਿਬ ਨੇ ਕੋਈ ਹੱਲ ਨਹੀਂ ਕੱਢਿਆ ਸਾਡਾ। ਤੇ ਪੰਚਾਇਤ ਵਿੱਚ ਸਾਡੇ ਨਾਲ ਸੋਹਣ ਸਿੰਘ ਪੰਚ ਜੀ, ਸੇਵਾ ਸਿੰਘ ਪੰਚ ਜੀ, ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿਆ ਜੀ। ਫੈਕਟਰੀ ਦਾ ਜਦੋਂ ਕੰਮ ਚੱਲਦਾ ਤਾਂ ਰੋਕਣ ਤੱਕ ਅਸੀਂ ਗਏ ਆ ਉੱਥੇ, ਫਿਰ ਸਾਡੇ 'ਤੇ ਪਰਚੇ ਕਰੇ ਉਹਨਾਂ ਨੇ, ਛੇ ਬੰਦਿਆਂ 'ਤੇ ਪਰਚੇ ਕਰੇ, ਠੀਕ ਹੈ ਜੀ। ਤੇ ਮੈਨੂੰ ਏਦਾਂ ਲੱਗਦਾ ਵੀ ਮੰਨ ਲਓ ਜਿਹੜੇ ਬੰਦੇ ਪਿੱਛੇ ਹਟਦੇ ਜਾਂ ਤਾਂ ਉਹ ਪਰਚੇ ਤੋਂ ਡਰਦੇ ਆ ਜਾਂ ਫਿਰ ਕੋਈ ਹੋਰ ਤਰ੍ਹਾਂ ਦਾ ਕੰਮ ਹੋਊਗਾ ਜੀ, ਇਹਦਾ ਸਾਨੂੰ ਪਤਾ ਨਹੀਂ ਲੱਗਾ। ਬਾਕੀ ਇਹ ਬੰਦਿਆਂ ਦੇ ਘਰ ਨੇੜੇ ਆ ਜੀ, ਇਹਨਾਂ ਨਾਲ ਗੱਲਬਾਤ ਕਰੋ ਵੀ ਕੀ ਕੀ ਨੁਕਸਾਨ ਆ, ਇਹਨਾਂ ਦੇ ਘਰ ਨੇੜੇ ਆ।
ਤੁਸੀਂ ਤੁਸੀਂ ਹਲਕਾ ਇੰਚਾਰਜ ਨੂੰ ਦਿੱਤੀ ਹੈ ਇਸ ਬਾਰੇ ਵਿਧਾਇਕ ਨੂੰ?
ਹਲਕਾ ਇੰਚਾਰਜ ਨੂੰ ਸਰ ਅਸੀਂ ਦੱਸਿਆ ਜੀ, ਹਲਕਾ ਇੰਚਾਰਜ ਕਹਿੰਦੇ ਕੋਈ ਨਹੀਂ ਜੀ, ਅਸੀਂ ਜਾਂਚ ਪੜਤਾਲ ਕਰਾਂਗੇ। ਉਹਨਾਂ ਨੇ ਵੀ ਕੋਈ ਜਾਂਚ ਨਹੀਂ ਕੀਤੀ। ਉਰੇ ਨਾ ਨਸ਼ਿਆਂ ਵਿਰੁੱਧ ਇੱਕ ਕੈਂਪ ਲੱਗਿਆ ਸੀ, ਉਰੇ ਬੀਡੀਓ ਸਾਹਿਬ ਆਏ, ਜਿਹੜੇ ਡਾਕਟਰ ਚਰਨਜੀਤ ਸਿੰਘ ਜੀ ਹੈ ਚੰਨੀ, ਉਹਨਾਂ ਨੇ ਵੀ ਆਉਣਾ ਸੀ, ਉਹਨਾਂ ਨੇ ਪ੍ਰੋਗਰਾਮ ਰੱਦ ਹੋ ਗਿਆ। ਅਸੀਂ ਬੀਡੀਓ ਸਾਹਿਬ ਨੂੰ ਕਿਹਾ, ਸਾਡਾ ਮੈਕ ਤੱਕ ਬੰਦ ਕਰਤਾ ਜੀ ਉਹਨਾਂ ਨੇ। ਇੰਨਾ ਉਹਨਾਂ ਨੂੰ ਡਰ ਪਤਾ ਨਹੀਂ ਕਿਉਂ ਲੱਗਦਾ ਫੈਕਟਰੀ ਵਾਲਿਆਂ ਤੇ, ਉਹਨਾਂ ਨੇ ਸਾਡਾ ਮੈਕ ਤੱਕ ਬੰਦ ਕਰਤਾ ਵੀ ਅਸੀਂ ਬੋਲਣ ਨਹੀਂ ਦੇਣੇ ਇਹ ਬੰਦੇ। ਚਲੋ ਜੀ, ਅਸੀਂ ਬੀਡੀਓ ਸਾਹਿਬ ਨੂੰ ਕਿਹਾ, ਉਹ ਕਹਿੰਦੇ ਵੀ ਸਾਡੇ ਕੋਲ ਦਫ਼ਤਰ ਆਇਓ। ਅਸੀਂ ਦਫ਼ਤਰ ਅਸੀਂ ਚਿੱਠੀ ਕਢਵਾ ਕੇ ਲੈ ਕੇ ਆਏ ਹੋਏ ਆ, ਜਿਹੜੀ ਉਹਨਾਂ ਨੂੰ ਅਸੀਂ ਦਫ਼ਤਰ 'ਚ ਦਈ ਆ। ਉਹਨਾਂ ਨੇ ਸਾਫ਼ ਇਨਕਾਰ ਕਰਤਾ, ਕਹਿੰਦਾ ਮੈਂ ਚਿੱਠੀ ਨਹੀਂ ਫੜ ਸਕਦਾ ਤੁਹਾਡੀ। ਫਿਰ ਅਸੀਂ ਕਿਸੇ ਨੂੰ ਕਿਹਾ ਵੀ ਸਾਡੀ ਏਦਾਂ ਚਿੱਠੀ ਨਹੀਂ ਫੜੀ ਹੈ ਕਿ ਉਹਨਾਂ ਨੇ ਐਮਐਲਏ ਸਾਹਿਬ ਨੂੰ ਵੀ ਕਿਹਾ, ਉਹ ਕਹਿੰਦੇ ਜੀ ਕੋਈ ਨਹੀਂ ਗੱਲਬਾਤ ਕਰਦੇ ਆ ਕਰਦੇ ਆ, ਪਰ ਸਾਡਾ ਹੱਲ ਨਹੀਂ ਜੀ ਨਿਕਲ ਰਿਹਾ। ਫੈਕਟਰੀ ਦਾ ਕੰਮ ਧੜੱਲੇ ਨਾਲ ਚੱਲ ਰਿਹਾ ਏ, ਉੱਥੇ ਬਿਜਲੀ ਦੀਆਂ ਤਾਰਾਂ ਪੈ ਗਈਆਂ ਏ, ਉਹਨਾਂ ਨੇ ਸ਼ੈੱਡ ਤੱਕ ਤਾਂ ਉਹ ਕਰਨ ਲੱਗੇ ਵੇ ਆ, ਮਾਲ ਉੱਥੇ ਆਉਣ ਲੱਗ ਗਿਆ। ਇਹ ਮੈਨੂੰ ਪਤਾ ਨਹੀਂ ਲੱਗਦਾ ਵੀ ਪਿੰਡ ਵਾਲੇ ਕਿਉਂ ਚੁੱਪ ਆ ਜਾਂ ਪੰਚਾਇਤ ਕਿਉਂ ਚੁੱਪ ਆ। ਕੁਛ ਪੰਚਾਂ ਨੂੰ ਛੱਡ ਕੇ ਬਾਕੀ ਸਭ ਚੁੱਪ।
ਜੇਕਰ ਕਾਰਵਾਈ ਅੱਗੇ ਨਹੀਂ ਹੁੰਦੀ ਤਾਂ ਕੀ ਸਟੈਪ ਹੋਊਗਾ?
ਫਿਰ ਅਸੀਂ ਪਿੰਡ ਵਾਲੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰਾਂਗੇ ਉੱਥੇ ਜਾ ਕੇ। ਸਾਡੀ ਤਾਂ ਇਹੀ ਮੰਗ ਹੈ, ਜਾਂ ਤਾਂ ਸਰਕਾਰ ਕੁਛ ਇਸ ਮਸਲੇ ਦਾ ਹੱਲ ਕਰੇ ਜਾਂ ਪਿੰਡ ਦੀ ਪੰਚਾਇਤ ਨੂੰ ਚਾਹੀਦਾ ਵੀ ਉਹ ਅੱਗੇ ਹੋ ਕੇ, ਅਸੀਂ ਪੰਚਾਇਤ ਅਸੀਂ ਪਿੱਛੇ ਹੋ ਜਾਂਦੇ ਆ, ਪੰਚਾਇਤ ਨੂੰ ਅੱਗੇ ਕਰ ਦਿੰਦੇ ਆ ਜੀ, ਉਹ ਹੱਲ ਕਰਦੀ ਆ।
ਕਿਉਂਕਿ ਜਿਹਨੇ ਫੈਕਟਰੀ ਲਾਈ ਹੋਣੀ ਨਾ, ਅਪਰੂਵਲ ਪਰਮਿਸ਼ਨ ਤਾਂ ਸਾਰੀਆਂ ਲਈਆਂ ਹੋਣੀਆਂ।
ਪਰਮਿਸ਼ਨਾਂ ਅਸੀਂ ਕਹਿੰਦੇ ਵੀ ਸਾਰੀਆਂ ਲਈਆਂ ਵੀਆਂ, ਪਰ ਉਹ ਪਰਮਿਸ਼ਨਾਂ ਬਿਲਕੁਲ ਗਲਤ ਆ ਜੋ ਅਸੀਂ ਆਰਟੀਆਈ ਪਾਈ ਆ। ਸਰਕਾਰ ਕਹਿੰਦੀ ਆ ਵੀ ਡੇਢ ਸੌ ਮੀਟਰ ਦੇ ਘੇਰੇ ਦੇ ਵਿੱਚ ਕੋਈ ਗੈਸ ਪੈਟਰੋਲੀਅਮ ਉਹ ਹੋਣਾ ਨਹੀਂ ਚਾਹੀਦਾ ਜਿਹਦੇ ਵਿੱਚ ਨੂੰ ਪਿੰਡ ਦਾ ਨਾਲਾ, ਕੁਦਰਤੀ ਨਾਲਾ ਕੋਈ ਡਰੇਨ ਹੈਗਾ ਜੀ।
ਤੁਹਾਡੇ ਹੈਗਾ ਉਰੇ?
ਸਾਡੀ ਪਾਈਪਲਾਈਨ ਲੰਘਦੀ ਆ, ਇੱਕ ਗੋਡਾਊਨ ਬਣਿਆ ਵਾ ਜੀ ਆ, ਉੱਥੇ ਗੈਸ ਏਜੰਸੀ ਲੰਘਦੀ। ਉਹ ਗੈਸ ਏਜੰਸੀ ਅਸੀਂ ਨਾਪ ਕੇ ਵੀ ਦੇਖੀ, ਉਹਦੀ ਅੱਸੀ ਮੀਟਰ ਦੀ ਅਹ, ਦੂਰੀ ਬਣਦੀ ਆ। ਮੰਨ ਲਓ ਸਾਡੇ ਉੱਥੇ ਫੈਕਟਰੀ ਦਾ ਕੋਈ ਵੀ ਮੰਨ ਲਓ ਅੱਗ ਲੱਗ ਗਈ, ਆਪਣਾ ਗੋਡਾਊਨ ਵਿੱਚ ਅੱਗ ਲੱਗ ਗਈ, ਰੋਪੜ ਦੇਖੋ ਕਿੰਨੀ ਦੂਰ ਆ ਜੀ। ਉੱਥੇ ਤਾਂ ਵੈਸੇ ਹੀ ਪੁਲ ਬਣ ਰਿਹਾ ਜੀ, ਵੈਸੇ ਹੀ ਜਾਮ ਲੱਗਿਆ ਰਹਿੰਦਾ ਏ। ਜਦ ਨੂੰ ਪਿੰਡ ਪਿੰਡ ਨੇ ਫੁੱਟ ਜਾਣਾ ਜੀ, ਜਦ ਨੂੰ ਉਹਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਣ।